ਬਾਂਸ ਬਣਾਉਣ ਵਾਲੀਆਂ ਟੋਕਰੀਆਂ ਅਤੇ ਹੋਰ ਸਮਾਨ ਬਣਾਉਣ ਵਾਲੇ ਕਾਰੀਗਰ ਹੋ ਰਹੇ ਨੇ ਵਿਹਲੇ। ਆਧੁਨਿਕ ਯੁੱਗ ਦੇ ਵਿੱਚ ਘੱਟ ਹੋਇਆ ਬਾਂਸ ਦੀਆਂ ਟੋਕਰੀਆਂ ਅਤੇ ਹੋਰ ਚੀਜ਼ਾਂ ਦਾ ਸਮਾਨ ਦਾ ਕਰੇਜ਼। ਪਲਾਸਟਿਕ ਦੇ ਸਮਾਨ ਨੇ ਲਈ ਬਾਂਸ ਦੇ ਨਾਲ ਬਣਨ ਵਾਲੇ ਸਮਾਨ ਦੀ ਜਗ੍ਹਾ। ਆਧੁਨਿਕ ਯੁੱਗ ਦੇ ਵਿੱਚ ਜਿੱਥੇ ਇਨਸਾਨ ਤਰੱਕੀਆਂ ਦੀਆਂ ਲਹਿ ਲੀਹਾਂ 'ਤੇ ਚੱਲ ਰਿਹਾ ਹੈ, ਉੱਥੇ ਹੀ ਆਪਣੀਆਂ ਪੁਰਾਣੀਆਂ ਚੀਜ਼ਾਂ ਨੂੰ ਵੀ ਭੁੱਲਦਾ ਜਾ ਰਿਹਾ ਹੈ। ਕਦੀ ਸਮਾਂ ਸੀ ਜਦੋਂ ਬਾਂਸ ਦੇ ਨਾਲ ਬਣਨ ਵਾਲੀਆਂ ਟੋਕਰੀਆਂ, ਗਲਾਸ, ਚਮਚੇ, ਪੱਖੀਆਂ ਅਤੇ ਹੋਰ ਚੀਜ਼ਾਂ ਦੀ ਵਰਤੋਂ ਹਰ ਘਰ ਦੇ ਵਿੱਚ ਹੁੰਦੀ ਸੀ, ਪਰ ਹੁਣ ਬਦਲਦੇ ਸਮੇਂ ਦੇ ਨਾਲ ਇਹਨਾਂ ਚੀਜ਼ਾਂ ਦਾ ਕਰੇਜ਼ ਵੀ ਲੋਕਾਂ ਦੀਆਂ ਲੋਕਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚੋਂ ਘਟਦਾ ਜਾ ਰਿਹਾ ਹੈ, ਜਿਸ ਦੇ ਨਾਲ ਜਿੱਥੇ ਕਿ ਇਹਨਾਂ ਚੀਜ਼ਾਂ ਨੂੰ ਬਣਾਉਣ ਵਾਲੇ ਕਾਰੀਗਰ ਹੁਣ ਆਹਿਸਤਾ ਆਹਿਸਤਾ ਇਸ ਰੋਜ਼ਗਾਰ ਤੋਂ ਵਾਂਝੇ ਹੁੰਦੇ ਜਾ ਰਹੇ ਹਨ, ਉੱਥੇ ਹੀ ਪਲਾਸਟਿਕ ਦੇ ਸਮਾਨ ਦੀ ਵਰਤੋਂ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੋਕਾਂ ਨੂੰ ਲੱਗ ਰਹੀਆਂ ਹਨ। ਇੱਦਾਂ ਦਾ ਇੱਕ ਪਰਿਵਾਰ ਜੋ ਕਿ ਪਿਛਲੇ ਕਈ ਦਹਾਕਿਆਂ ਤੋਂ ਬਾਂਸ ਨਾਲ ਬਣਾਉਣ ਵਾਲੀਆਂ ਚੀਜ਼ਾਂ ਨੂੰ ਬਣਾ ਕੇ ਆਪਣਾ ਪੇਟ ਪਾਲਦੇ ਸੀ, ਪਰ ਹੁਣ ਆਹਿਸਤਾ ਆਹਿਸਤਾ ਇਹਨਾਂ ਸਮਾਨਾਂ ਦੀ ਵਿਕਰੀ ਘੱਟ ਹੋਣ ਕਰਕੇ ਇਸ ਰੋਜ਼ਗਾਰ ਤੇ ਵਾਂਝੇ ਹੁੰਦੇ ਨਜ਼ਰ ਆ ਰਹੇ ਹਨ ਅਤੇ ਸਰਕਾਰਾਂ ਅੱਗੇ ਇਸ ਵਿਰਾਸਤ ਨੂੰ ਸੰਭਾਲਣ ਦੀ ਗੁਹਾਰ ਲਗਾ ਰਹੇ ਹਨ। ਇਸ ਬਾਰੇ ਜਦੋਂ ਬਾਂਸ ਦਾ ਸਮਾਨ ਬਣਾਉਣ ਵਾਲੇ ਕਾਰੀਗਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਬਾਂਸ ਦੇ ਨਾਲ ਬਣਨ ਵਾਲੇ ਸਮਾਨ ਨੂੰ ਬਣਾ ਕੇ ਆਪਣੀ ਰੋਜ਼ੀ ਰੋਟੀ ਕਮਾ ਰਹੇ ਸਨ, ਪਰ ਹੁਣ ਬਦਲਦੇ ਸਮੇਂ ਦੇ ਨਾਲ ਪਲਾਸਟਿਕ ਨੇ ਇਹਨਾਂ ਚੀਜ਼ਾਂ ਦੀ ਜਗ੍ਹਾ ਲੈ ਲਈ ਹੈ। ਉਹਨਾਂ ਕਿਹਾ ਕਿ ਪਹਿਲਾਂ ਹੀ ਪੱਖੀਆਂ, ਟੋਕਰੀਆਂ, ਟੋਕਰੇ, ਗਲਾਸ, ਚਮਚ ਤੱਕ ਬਣਾਉਂਦੇ ਸਨ, ਜੋ ਕਿ ਵਿਆਹ ਸ਼ਾਦੀਆਂ ਵਿੱਚ ਵਰਤੇ ਜਾਂਦੇ ਸਨ, ਪਰ ਹੁਣ ਪਲਾਸਟਿਕ ਦਾ ਸਮਾਨ ਆਉਣ ਕਰਕੇ ਇਹਨਾਂ ਦੀ ਆਮਦਨ ਘੱਟ ਗਈ ਹੈ ਅਤੇ ਉਹ ਬੇਰੁਜ਼ਗਾਰ ਹੁੰਦੇ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਕਿ ਇਸ ਕੰਮ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਕਰਨ ਦੇ ਲਈ ਬੈਂਕਾਂ ਦੇ ਵਿੱਚ ਲੋਨ ਲੈਣ ਵੀ ਗਏ ਸਨ, ਪਰ ਕਿਸੇ ਨੇ ਉਹਨਾਂ ਨੂੰ ਲੋਨ ਨਹੀਂ ਦਿੱਤਾ। ਉਹਨਾਂ ਕਿਹਾ ਕਿ ਇਸ ਦੇ ਨਾਲ ਕਿਸੇ ਨੂੰ ਕੋਈ ਬਿਮਾਰੀ ਨਹੀਂ ਲੱਗਦੀ, ਪਰ ਪਲਾਸਟਿਕ ਦਾ ਸਮਾਨ ਵਰਤਣ ਦੇ ਨਾਲ ਲੋਕਾਂ ਨੂੰ ਬਿਮਾਰੀਆਂ ਦਾ ਸ਼ਿਕਾਰ ਵੀ ਹੋਣਾ ਪੈਂਦਾ ਹੈ ਅਤੇ ਨਾਲ ਹੀ ਆਉਣ ਵਾਲੀ ਨੌਜਵਾਨ ਪੀੜ੍ਹੀ ਵੀ ਆਪਣੇ ਇਸ ਪੁਰਾਣੇ ਵਿਰਸੇ ਤੋਂ ਵਾਂਝੀ ਹੋ ਰਹੀ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
Sir, ਇਹ ਜੀ ਸਮਾਨ ਹੈਗਾ ਜੀ ਬਾਂਸ ਦਾ, ਸਰ ਇਹ ਵੱਧ ਤੋਂ ਵੱਧ ਵਰਤਿਆ ਜਾਂਦਾ ਸਰ, ਇਹਦਾ ਨੁਕਸਾਨ ਕੋਈ ਨਹੀਂ ਹੈਗਾ ਜੀ। ਤੇ ਜਿੱਦਾਂ ਸਰ ਆਪਾਂ ਪਲਾਸਟਿਕ ਦਾ ਸਮਾਨ ਵਰਤਦੇ ਹਾਂ ਸਰ, ਉਹਦਾ ਨੁਕਸਾਨ ਹੈਗਾ ਜੀ। ਇਹ ਪਿੰਡਾਂ ਦੇ ਵਿੱਚ ਸਰ ਜ਼ਿਆਦਾ ਵਰਤੋਏਗਾ ਤੇ ਸਰ ਫਾਇ- ਸਭ ਨੂੰ ਸਰ ਫਾਇਦਾ ਹੈਗਾ ਜੀ।
ਤਾਂ ਤੁਸੀਂ ਕਾਫੀ ਮਿਹਨਤ ਕਰਦੇ ਹੋ, ਕੀ ਤੁਹਾਨੂੰ ਉਹਦੇ ਹਿਸਾਬ ਨਾਲ ਇਨਕਮ ਹੈਗੀ ਹੈ?
ਨਹੀਂ ਸਰ, ਉਹ- ਉਹਦੇ ਹਿਸਾਬ ਨਾਲ ਇਨਕਮ ਨਹੀਂ ਹੈਗੀ ਜੀ। ਹਾਂਜੀ।
ਕਦੀ ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ ਤੁਸੀਂ?
ਹਾਂਜੀ ਸਰ, ਆਪਾਂ ਸੈਂਟਰ ਬੈਂਕ 'ਚ ਗਏ ਸਰ ਲੋਨ ਲੈਣ, ਸਰ ਉਹਨਾਂ ਮਨਾ ਕਰਤਾ, ਕਹਿੰਦੇ ਵੀ ਤੁਹਾਡੇ ਟੋਕਰੇ ਦੇ ਕੰਮ ਦੇ ਵਿੱਚ ਲੋਨ ਨਹੀਂ ਆਪਾਂ ਦੇ ਸਕਦੇ। ਜਿੱਦਾਂ ਤੁਸੀਂ ਪੋਲਟਰੀ ਫਾਰਮ ਖੋਲ੍ਹੋ ਜਾਂ ਡੇਅਰੀ ਫਾਰਮ ਖੋਲ੍ਹੋ, ਉਹਨਾਂ ਵਾਸਤੇ ਲੋਨ ਦਿੰਦੇ ਹਾਂ, ਟੋਕਰੇ ਦੇ ਕੰਮ ਦੇ ਵਿੱਚ ਲੋਨ ਨਹੀਂ ਹੈਗਾ।
ਸਰ, ਫਰਕ ਕੀ ਹੈ ਜਿਹੜਾ ਟੋਕਰੀ ਤੁਸੀਂ ਇਹਦੀ ਬਾਂਸ ਦੀ ਬਣਾਉਂਦੇ ਪਏ ਹੋ ਜਾਂ ਮਸ਼ੀਨਾਂ ਤੋਂ ਜਿਹੜੀਆਂ ਟੋਕਰੀਆਂ ਤਿਆਰ ਹੁੰਦੀਆਂ, ਫਰਕ ਕੀ ਹੈ?
ਹਾਂਜੀ। ਸਰ, ਇਹ ਜੀ ਵਧੀਆ ਚੀਜ਼ ਹੈਗੀ ਆ ਸਰ, ਇਹਦਾ ਨੁਕਸਾਨ ਕੋਈ ਨਹੀਂ ਹੈਗਾ ਜੀ। ਜਿੱਦਾਂ ਆਪਾਂ ਘਰ ਦੇ ਵਿੱਚ ਕੋਈ ਵੀ ਚੀਜ਼ ਵਰਤਦੇ ਹਾਂ ਸਰ, ਉਹ ਟੋਕਰੀ ਬਾਂਸ ਦੀ ਵਧੀਆ ਹੁੰਦੀ ਹੈ ਸਰ, ਅਤੇ ਜਿੱਦਾਂ ਪਲਾਸਟਿਕ ਹੈ ਸਰ, ਉਹਦਾ ਨੁਕਸਾਨ ਹੈਗਾ ਜੀ।
ਕੀ ਨੁਕਸਾਨ ਕੀ ਹੈ?
ਸਰ, ਜਿੱਦਾਂ ਬਿਮਾਰੀਆਂ ਲੱਗਦੀਆਂ ਪਈਆਂ ਜੀ, ਜਿੱਦਾਂ ਡਿਸਪੋਜ਼ ਵਰਤਦੇ ਸਰ, ਉਹਦੀ ਬਿਮਾਰੀ ਹੈਗੀ ਆ।
ਤੇ ਇਹਦੀ ਅ, ਘਰ ਦੇ ਵਿੱਚ ਜਿੱਦਾਂ ਫੁਲਕੇ ਪਾਉਂਦੇ ਆ, ਛੋਟੀ ਟੋਕਰੀ ਹੁੰਦੀ ਸਰ, ਉਹਦੇ ਵਿੱਚ ਫੁਲਕੇ ਪਾ ਸਕਦੇ ਆ। ਉਹਦੇ ਨਾਲ ਫੁਲਕਾ ਵੀ ਸਹੀ ਰਹੇਗਾ ਸਰ। ਤੇ ਜਿਹੜਾ ਆਪਾਂ ਟਿਫਨ ਲੈਂਦੇ ਹਾਂ ਸਰ, ਉਹ ਸਲਾਬ ਜਾਂਦਾ, ਰੋਟੀ ਸਰ ਉਹ ਖਰਾਬ ਹੋ ਜਾਂਦੀ ਹੈ ਜੀ ਉਹਦੇ ਨਾਲ।
ਦੇਖੋ, ਇਹ ਕੀ ਕਹਿਣਾ ਚਾਹਾਂਗੇ ਕਿ ਪਹਿਲੇ ਵਾਤਾਵਰਨ ਕਿਸੇ ਹੋਰ ਸੀਗੇ, ਠੀਕ ਹੈ, ਹੁਣ ਮਸ਼ੀਨੀ ਯੁੱਗ ਚੱਲ ਪਿਆ। ਪਹਿਲਾਂ ਕੀ ਸੀਗੇ, ਪਲੇਟਾਂ ਬਾਂਸ ਦੀਆਂ ਹੋਣੀਆਂ, ਗਲਾਸ ਕਿਹਨਾਂ ਬਾਂਸ ਦੇ ਹੋਣੇ, ਚਮਚੇ ਗਲਾਸ ਦੇ ਹੋਣੇ, ਇਹ ਬਾਂਸ ਦੇ ਹੋਣੇ। ਮਤਲਬ ਜਿਨ੍ਹਾਂ ਵਿੱਚ ਅਸੀਂ ਰੋਟੀਆਂ ਪਾਉਣੀਆਂ, ਉਹ ਮਤਲਬ ਛੋਲੀਆਂ ਬਾਂਸ ਦੀਆਂ, ਉਹਦੇ ਵਿੱਚ ਰੋਟੀਆਂ ਰੱਖਣੀਆਂ, ਕੋਈ ਸਲਾਬ ਨਹੀਂ ਚੜ੍ਹਨੀ, ਕੋਈ ਗੈਸ ਨਹੀਂ ਹੋਣੀ। ਅੱਜ ਕੱਲ੍ਹ ਟਿਫਨ ਚੱਲ ਗਏ, ਜਿੱਦਾਂ ਰੋਟੀਆਂ ਪਕਾਈ ਜਾਂਦੀਆਂ, ਟਿਫਨ ਰੱਖ ਜਾਣੀਆਂ, ਬੰਦ ਕਰ ਜਾਣਾ। ਉਹੀ ਗੈਸ ਜਿਹੜੀ ਹੈ, ਜਿਹੜੇ ਅਸੀਂ ਰੋਟੀ ਖਾਣਾ ਗਰਮ ਕਰਕੇ ਅੱਗੇ ਸਾਡੇ ਰੱਖ ਦਿੰਦੇ ਆ, ਉਹ ਜਿਹੜੇ ਖਾਣੀ ਉਹਦੀ ਗੈਸ ਨਿਕਲਣੀ ਨਹੀਂ ਗੀ, ਉਹ ਮਤਲਬ ਪੇਟ ਬਿਮਾਰੀਆਂ ਸ਼ੁਰੂ ਹੋ ਜਾਣੀਆਂ। ਅੱਗੇ ਪਾਣੀ ਦੀ ਬੋਤਲ ਰੱਖ ਦਿਓ ਡਿਸਪੋਜ਼ ਦੀ ਅਤੇ ਉਹਦੇ ਨਾਲ ਪਾਣੀ ਪੀਣਾ, ਉਹ ਵੀ ਬਿਮਾਰੀ ਦਾ ਘਰ ਹੈ। ਹੁਣ ਜੇ ਚਾਹ ਪੀਂਦੇ ਹਾਂ ਅਤੇ ਉਹ ਵੀ ਡਿਸਪੋਜ਼ ਦੇ ਗਲਾਸ, ਉਹਨਾਂ ਨੂੰ ਕੀ ਹੁੰਦਾ, ਅੰਦਰ ਕੈਮੀਕਲ ਲੱਗਿਆ ਹੁੰਦਾ। ਕਦੇ ਵੀ ਤੁਸੀਂ ਮਤਲਬ ਖਿਆਲ ਨਾਲ ਦੇਖੋ, ਉਹਨੂੰ ਜਦ ਫੜ ਕੇ ਰੱਖੋ, ਉਹ ਕੈਮੀਕਲ ਜਿਹੜਾ ਕਿ ਨਾ ਘੁਲ ਜਾਂਦਾ ਅਤੇ ਮਤਲਬ ਗ- ਗਲਾਸ ਜਿਹੜਾ ਡਿਸਪੋਜ਼ ਦਾ ਉਹ ਨਰਮ ਹੋ ਜਾਂਦਾ। ਅਸੀਂ ਇਹ ਨਹੀਂ ਦੇਖਦੇ ਵੀ ਲੈ ਵੀ ਸਾਡੇ ਅੰਦਰ ਕੀ ਚੀਜ਼ ਗਈ ਹੈ, ਬਿਮਾਰੀ ਤਾਂ ਸਾਡੇ ਅੰਦਰ ਚਲ ਗਈ। ਉਹ ਉਸੇ ਕੈਮੀਕਲ ਨੇ ਪਤਾ ਨਹੀਂ ਸਾਡੇ ਅੰਦਰ ਕੀ ਬਿਮਾਰੀ ਲਾ ਦੇਣੀ ਹੈ। ਤੇ ਇਸ ਕਰਕੇ ਵਾਤਾਵਰਨ ਇਹ ਆ ਵੀ ਲੋਕੀ ਚੱਲ ਪਏ ਡਿਸ- ਆਪਣੇ ਪਲਾਸਟਿਕ ਦੇ ਮਸ਼ੀਨੀ ਤੌਰ 'ਤੇ, ਅਤੇ ਜਿਹੜੇ ਪਿਛਲੀ ਚੀਜ਼ ਲੋਕੀ ਭੁੱਲ ਗਏ, ਉੱਥੋਂ ਬਿਮਾਰੀਆਂ ਵੱਧ ਗਈਆਂ ਜੀ।